ਗੁੱਡ ਈਵਨਿੰਗ ਜੀ, ਸ਼ਾਮ ਦਾ ਟਾਈਮ ਹੈ ਤੇ ਸਵੇਰ ਦੇ ਘਰੇ ਬੈਠੇ ਸੀਗੇ ਤੇ ਮੈਂ ਹੁਣ ਸ਼ਾਮ ਨੂੰ ਆਈ ਆ ਥੋੜ੍ਹਾ ਜਿਹਾ ਸਾਹਿਬ ਨਾਲ ਬਾਹਰ ਹੈੱਡ ਤੇ, ਤੇ ਹੈੱਡ ਤੇ ਕਾਫੀ ਪਾਣੀ ਛੱਡਿਆ ਹੋਇਆ ਹੈ ਇਸ ਵਾਰੀ। ਉੱਪਰ ਬਾਰਿਸ਼ਾਂ ਸਟਾਰਟ ਹੋ ਗਈਆਂ। ਸਾਡੇ ਵੀ ਅੱਜ ਹੈਗੀ ਸੀਗੀ ਸਵੇਰੇ ਬਾਰਿਸ਼, ਪਰ ਹੁਣ ਨਿੱਖਰ ਚੁੱਕਿਆ ਹੈ ਮੌਸਮ। ਪਰ ਉੱਪਰ ਕਾਫੀ ਜ਼ਿਆਦਾ ਹੀ ਮੀਂਹ ਪਿਆ ਹੋਣਾ, ਜਿਹੜਾ ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਪਾਣੀ ਛੱਡਿਆ। ਬਹੁਤ ਤੇਜ਼ ਪਾਣੀ ਹੈ। ਪਰ ਬੱਚਿਆਂ ਨੂੰ ਇਹ ਸਲਾਹ ਦੇਣੀ ਚਾਹੀਦੀ ਸਾਰੇ ਘਰਦਿਆਂ ਨੂੰ ਕਿ ਅੱਜ ਕੱਲ੍ਹ ਜਿਹੜੇ ਦਰਿਆ, ਨਦੀਆਂ, ਕੋਈ ਵੀ ਉਹਨਾਂ 'ਚ ਨਾ ਵੜੋ। ਕਦੇ ਵੀ ਪਾਣੀ ਵੱਧ ਘੱਟ ਸਕਦਾ ਏ, ਨੁਕਸਾਨ ਹੋ ਜਾਂਦਾ ਫਿਰ ਬੱਚਿਆਂ ਦਾ ਹਰੇਕ ਸਾਲ। ਤੇ ਟਿੱਬੀ ਸਾਹਿਬ ਗੁਰਦੁਆਰਾ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ ਤੇ ਅਸੀਂ ਅੱਜ ਸਵੇਰੇ ਮਾਰਨਿੰਗ ਯੋਗਾ ਕਰਨ ਗਏ ਸੀਗੇ, ਮੈਂ ਤੇ ਸਾਹਿਬ। ਮਤਲਬ ਕਿ ਪੂਰਾ ਸਾਨੂੰ 15-20 ਦਿਨ ਤੇ ਵੀ ਜ਼ਿਆਦਾ ਛੁੱਟੀਆਂ ਜਿਹੜੀਆਂ ਸਾਡੀਆਂ ਹੋ ਚੁੱਕੀਆਂ ਯੋਗੇ ਦੀਆਂ, ਪਰ ਅੱਜ ਅਸੀਂ ਬਹੁਤ ਔਖੇ ਉੱਠ ਕੇ, ਚਲੋ ਇੱਕ ਵਾਰੀ ਉੱਠਣ ਨੂੰ ਇਹ ਔਖਾ ਲੱਗਦਾ, ਉਸ ਤੋਂ ਬਾਅਦ ਠੀਕ ਲੱਗਦਾ ਏ। ਯੋਗਾ ਕਰਕੇ ਆ ਚੁੱਕੇ ਆ ਤੇ ਮੈਂ ਦਾਲ ਧਰ ਆਈ, ਤੜਕਾ ਲਾਈ, ਭਾਂਡੇ ਮਾਂਜੇ ਆਈ, ਚਾਹ ਬਣਾ ਲਿਆਈ ਤੇ ਹੁਣ ਪੀਉਂਗੇ ਚਾਹ। ਉਸ ਤੋਂ ਬਾਅਦ ਫੁਲਕੇ ਰਹਿ ਗਏ, ਫੁਲਕੇ ਬਣਾਉਂਦੀ ਹਾਂ। ਹਾਲੇ ਕਿਸ਼ੂ ਨਵੂ ਨਹੀਂ ਪਏ ਆ, ਉਹਨਾਂ ਨੇ ਅੱਜ ਚਾਹ ਪੀ ਚੁੱਕੇ ਆ ਉਹ ਤੇ ਹੁਣ ਉੱਠੂਗੇ। ਕਿਸ਼ੂ ਜਿੰਮੀ ਨੂੰ ਘੁਮਾ ਕੇ ਲੈ ਕੇ ਆਉਂਗਾ, ਠਾਲਦੀ ਹਾਂ ਉਹਨਾਂ ਨੂੰ। ਜਦ ਇੱਕ ਵਾਰੀ ਨਾ ਤੁਹਾਡੀ ਕੋਈ ਵੀ ਰੂਟੀਨ ਜਿਹੜੀ ਖਰਾਬ ਹੋ ਜਾਂਦੀ, ਉਸ ਤੋਂ ਬਾਅਦ ਮੇਨ ਰੂਟੀਨ ਤੇ ਆਉਣ ਨੂੰ ਟਾਈਮ ਤਾਂ ਲੱਗਦਾ ਹੀ ਹੈ। ਸਾਡੀ ਇੱਦਾਂ ਹੀ ਹੋ ਗਈ, ਜਦ ਦੇ ਅਸੀਂ ਘੁੰਮਣ ਗਏ ਉਸ ਤੋਂ ਬਾਅਦ ਸਾਡੀ ਜਿਹੜੀ ਯੋਗਾ ਦੀ ਰੂਟੀਨ ਹੈ ਉਹ ਫਿੱਟ ਨਹੀਂ ਬੈਠ ਰਹੀ ਅੱਜ। ਪਰ ਅਸੀਂ ਜ਼ਬਰਦਸਤੀ ਕਰਕੇ ਚਲੇ ਗਏ ਸੀਗੇ, ਉੱਥੇ ਜਾ ਕੇ ਬਹੁਤ ਵਧੀਆ ਲੱਗਿਆ।
ਤੇ ਜੀ ਅੱਜ ਮੰਮਾ, ਮੈਂ ਤੇ ਨਵੂ ਨੇ ਮਿਲ ਕੇ ਆਹ ਵਿਹੜਾ ਧੋਤਾ ਹੈ ਤੇ ਇੱਥੇ ਇੱਕ ਕਣਕ ਦੇ ਥੈਲੇ ਪਏ ਤੇ, ਤਾਂ ਇੱਥੇ ਪੋਚਾ ਚੰਗੀ ਤਰ੍ਹਾਂ ਨਹੀਂ ਲੱਗਦਾ ਤਾ, ਤਾਂ ਸਾਫ਼ ਹੋ ਗਈਆਂ। ਤੇ ਹੁਣ ਕਣਕ ਅਸੀਂ ਸੁੱਕਣੀ ਪਾਤੀ ਤੇ ਉਰੇ ਵੀ ਵਿਹੜਾ ਧੋਤਾ। ਤੇ ਹੁਣ ਮੰਮਾ ਨੇ ਸਾਡੇ ਬੈਗ ਵੀ ਧੋਤੇ। ਤੇ ਅੱਜ
ਇੱਥੇ ਜਿਹੜਾ ਨਵੂ ਹੋਰਾਂ ਦਾ ਥੋੜ੍ਹਾ ਬਹੁਤਾ ਕਵਰ ਵਗੈਰਾ ਕਰਨੇ ਦਾ ਕੰਮ ਰਹਿ ਗਿਆ, ਉਹ ਕੰਪਲੀਟ ਕਰਨ ਲੱਗੇ ਹੋਏ ਆ, ਕਿਉਂਕਿ ਇਹਨਾਂ ਦੀ ਮੰਡੇ ਤੋਂ ਸਕੂਲ ਆਪਣਾ ਸਟਾਰਟ ਹੋ ਜਾਣੀਆਂ ਕਲਾਸਾਂ। ਤੇ ਬਾਕੀ ਕੰਪਲੀਟ ਹੋ ਗਿਆ ਸਾਰਾ, ਥੋੜ੍ਹਾ ਬਹੁਤਾ ਜਿਹਾ ਰਹਿ ਗਿਆ ਕਵਰ ਵਗੈਰਾ, ਇਹੀ ਕਰ ਰਹੇ ਆ। ਤੇ ਮੌਸਮ ਹੈਗਾ ਜੀ ਖਰਾਬ। ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.